ਖਬਰ Ludhiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ Ludhiana ਵਾਸੀਆਂ ਨੂੰ ਨਵਾਂ ਮੇਅਰ ਮਿਲ ਚੁੱਕਿਆ। ਜੀ ਹਾਂ, Ludhiana ਨੂੰ ਹੁਣ ਨਵਾਂ ਮੇਅਰ ਜਿਹੜਾ ਉਹ ਮਿਲ ਚੁੱਕਿਆ। ਮਹਿਲਾ ਮੇਅਰ ਇਸ ਵਾਰ Ludhiana ਨੂੰ ਮਿਲੀ ਆ। ਪਹਿਲੀ ਵਾਰ ਅਜਿਹਾ ਹੋਇਆ ਕਿ Ludhiana ਨੂੰ ਮਹਿਲਾ ਮੇਅਰ ਮਿਲੀ ਆ। ਤਾਂ ਇੰਦਰਜੀਤ ਕੌਰ ਦੇ ਨਾਮ ਤੇ ਜਿਹੜੀ ਆ ਮੋਹਰ ਲੱਗੀ ਹੈ, ਮਹਿਲਾ ਮੇਅਰ ਵਜੋਂ ਜਿਹੜਾ ਇੰਦਰਜੀਤ ਕੌਰ ਨੂੰ ਚੁਣਿਆ ਗਿਆ। ਤਾਂ ਸੀਐਮ ਮਾਨ ਨੇ ਜਿਹੜੀ ਆਪੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਇੰਦਰਜੀਤ ਕੌਰ ਦੇ ਨਾਮ ਤੇ ਇਹ ਜਿਹੜੀ ਮੋਹਰ ਆ ਲੱਗੀ ਹੈ। ਦਰਅਸਲ ਇਹ ਸੀਟ ਜਿਹੜੀ ਹੈ ਇਹ ਮਹਿਲਾ ਕੌਂਸਲਰਾਂ ਦੇ ਲਈ ਰਾਖਵੀਂ ਰੱਖੀ ਗਈ ਸੀ ਤੇ ਪਹਿਲਾਂ ਚਰਚਾ ਸੀ ਕਿ ਪਾਰਟੀ ਜਿਹੜੀ ਆ ਜਾਂ ਨਿਧੀ ਗੁਪਤਾ ਜਾਂ ਪ੍ਰਿੰਸੀਪਲ ਇੰਦਰਜੀਤ ਕੌਰ ਜਾਂ ਮਨਿੰਦਰ ਕੌਰ ਘੁੰਮਣ ਅਤੇ ਅੰਮ੍ਰਿਤ ਵਰਸ਼ਾ ਵਿੱਚੋਂ ਕਿਸੇ ਇੱਕ ਨੂੰ ਜਿਹੜਾ ਉਹ ਮੇਅਰ ਜਿਹੜਾ ਚੁਣ ਸਕਦੀ ਹੈ। ਹਾਲਾਂਕਿ ਬਾਅਦ ਵਿੱਚ ਪਾਰਟੀ ਨੇ ਇੰਦਰਜੀਤ ਕੌਰ ਦੇ ਨਾਮ ਤੇ ਮਨਜ਼ੂਰੀ ਦੇ ਦਿੱਤੀ ਹੈ ਤੇ ਜਾਣਕਾਰੀ ਮਿਲ ਰਹੀ ਹੈ ਕਿ ਮੇਅਰ ਦੇ ਨਾਮ ਤੇ ਜਿਹੜਾ ਪੱਤਰ ਹੈ ਉਹ ਦਿੱਲੀ ਤੋਂ ਆਇਆ ਤੇ ਅੱਜ 20 ਜਨਵਰੀ ਨੂੰ Ludhiana ਨੂੰ ਆਪਣਾ ਸੱਤਵਾਂ ਮੇਅਰ ਜਿਹੜਾ ਮਿਲ ਚੁੱਕਿਆ ਹੈ। ਆਮ ਆਦਮੀ ਪਾਰਟੀ ਨੇ ਇੰਦਰਜੀਤ ਕੌਰ ਨੂੰ ਸ਼ਹਿਰ ਦਾ ਜਿਹੜਾ ਮੇਅਰ ਐਲਾਨ ਦਿੱਤਾ ਹੈ ਤੇ ਪਹਿਲੀ ਵਾਰ ਹੈ ਕਿ ਇੱਕ ਕਿਤੇ ਜਿਹੜਾ ਮਹਿਲਾ ਮੇਅਰ ਚੁਣਿਆ ਗਿਆ Ludhiana ਦੇ ਵਿੱਚ। ਪਹਿਲੀ ਵਾਰ ਜਿਹੜਾ Ludhiana ਨੂੰ ਮਹਿਲਾ ਮੇਅਰ ਮਿਲੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਤੁਹਾਨੂੰ ਦੇ ਰਹੇ ਹਾਂ ਕਿ Ludhiana ਨੂੰ ਨਵਾਂ ਮੇਅਰ ਜਿਹੜਾ ਮਿਲ ਚੁੱਕਿਆ ਹੈ। ਮਹਿਲਾ ਮੇਅਰ ਜਿਹੜੀ ਹੈ Ludhiana ਨੂੰ ਮਿਲੀ ਹੈ, ਪਹਿਲੀ ਮਹਿਲਾ ਮੇਅਰ, ਕਿਉਂਕਿ ਪਹਿਲੀ ਵਾਰ ਅਜਿਹਾ ਹੋਇਆ ਕਿ Ludhiana ਨੂੰ ਕੋਈ ਮਹਿਲਾ ਮੇਅਰ ਮਿਲੀ ਹੈ। ਪਹਿਲਾਂ ਜਿਹੜੇ ਨੇ ਉਹ ਪੁਰਸ਼ ਹੀ ਮੇਅਰ ਬਣਦੇ ਰਹੇ ਨੇ, ਪਰ ਪਹਿਲੀ ਵਾਰ Ludhiana ਨੂੰ ਮਹਿਲਾ ਮੇਅਰ ਜਿਹੜੀ ਹੈ ਉਹ ਮਿਲੀ ਹੈ। ਤਾਂ ਅੱਜ ਜਿਹੜਾ ਮੇਅਰ ਦਾ ਐਲਾਨ ਹੋਇਆ, ਸੀਐਮ ਭਗਵੰਤ ਮਾਨ ਨੇ, ਜੋ ਪੰਜਾਬ ਦੇ ਸੀਐਮ ਨੇ ਭਗਵੰਤ ਮਾਨ, ਉਹਨਾਂ ਵੱਲੋਂ ਬਕਾਇਦਾ ਪੋਸਟ ਪਾ ਕੇ ਜਿਹੜਾ ਇਹ ਜਾਣਕਾਰੀ ਦਿੱਤੀ ਗਈ ਹੈ ਤੇ ਉਹਨਾਂ ਨੇ ਲਿਖਿਆ ਕਿ ਆਮ ਆਦਮੀ ਪਾਰਟੀ ਦੇ Ludhiana ਕਾਰਪੋਰੇਸ਼ਨ ਦੇ ਮੇਅਰ ਦੇ ਅਹੁਦੇ ਲਈ ਇੰਦਰਜੀਤ ਕੌਰ, ਸੀਨੀਅਰ ਡਿਪਟੀ ਮੇਅਰ ਦੇ ਲਈ ਰਾਕੇਸ਼ ਪ੍ਰੈਸ਼ਰ ਅਤੇ ਡਿਪਟੀ ਮੇਅਰ ਲਈ ਪ੍ਰਿੰਸ ਜੋਹਰ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਇਹਨਾਂ ਤਿੰਨੋਂ ਉਮੀਦਵਾਰਾਂ ਅਤੇ ਕੌਂਸਲਰਾਂ ਨੂੰ ਅਗਾਊਂ ਸ਼ੁਭਕਾਮਨਾਵਾਂ। ਤਾਂ ਸ਼ੁਭਕਾਮਨਾਵਾਂ ਵੀ ਸੀਐਮ ਮਾਨ ਵੱਲੋਂ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਸੀਨੀਅਰ ਡਿਪਟੀ ਮੇਅਰ ਦੇ ਲਈ ਰਾਕੇਸ਼ ਪ੍ਰੈਸ਼ਰ ਦਾ ਨਾਮ ਜਿਹੜਾ ਸਾਹਮਣੇ ਆਇਆ ਤੇ ਉੱਥੇ ਹੀ ਡਿਪਟੀ ਮੇਅਰ ਜਿਹੜਾ ਪ੍ਰਿੰਸ ਜੋਹਰ ਨੂੰ ਬਣਾਇਆ ਗਿਆ। ਤਾਂ Ludhiana ਨੂੰ ਜਿਹੜਾ mayor, deputy mayor, senior deputy mayor ਸਾਰੇ ਹੀ ਅੱਜ ਮਿਲ ਚੁੱਕੇ ਨੇ, ਪਰ ਮੇਅਰ ਜਿਹੜਾ Ludhiana ਨੂੰ ਉਹ ਮਹਿਲਾ ਮੇਅਰ ਇਸ ਵਾਰ ਦਿੱਤੀ ਗਈ ਹੈ। ਪਹਿਲੀ ਵਾਰ Ludhiana ਦੇ ਵਿੱਚ ਹੋਇਆ ਕਿ ਮਹਿਲਾ ਮੇਅਰ ਦੇ ਨਾਮ ਤੇ ਜਿਹੜੀ ਮੋਹਰ ਲੱਗੀ ਹੈ, Ludhiana ਵਾਸੀਆਂ ਨੂੰ ਮਹਿਲਾ ਮੇਅਰ ਜਿਹੜੀ ਆ ਉਹ ਮਿਲੀ ਹੈ। ਤਾਂ ਵੱਡੀ ਖਬਰ ਤੁਹਾਨੂੰ ਇਸ ਵੇਲੇ ਦੀ ਦੇ ਰਹੇ ਹਾਂ ਕਿ ਮਹਿਲਾ ਮੇਅਰ ਦੇ ਨਾਮ ਤੇ ਮੋਹਰ ਲੱਗ ਚੁੱਕੀ ਹੈ। ਸੀਐਮ ਮਾਨ ਵੱਲੋਂ ਬਕਾਇਦਾ ਪੋਸਟ ਪਾ ਕੇ Ludhiana ਨੂੰ ਜਿਹੜਾ ਉਹ ਮੇਅਰ ਮਿਲ ਚੁੱਕੀ ਹੈ। ਸੀਐਮ ਮਾਨ ਵੱਲੋਂ ਪੋਸਟ ਪਾਈ ਗਈ ਹੈ ਤੇ Ludhiana ਵਾਸੀਆਂ ਨੂੰ ਇਹ ਸੌਗਾਤ ਦਿੱਤੀ ਗਈ ਹੈ। Ludhiana ਵਾਸੀਆਂ ਨੂੰ ਮੇਅਰ ਮਿਲ ਚੁੱਕਿਆ, ਕਿਉਂਕਿ Ludhiana ਦੇ ਮਸਲੇ ਬਹੁਤ ਸੀ, ਕਈ ਕੰਮ ਜਿਹੜੇ ਨੇ ਪੈਂਡਿੰਗ ਸੀ ਤੇ ਬਾਰ-ਬਾਰ ਕਿਹਾ ਜਾ ਰਿਹਾ ਸੀ ਕਿ ਕਈ ਕੰਮ ਜਿਹੜੇ ਨੇ ਉਹ Ludhiana ਦੇ ਪੈਂਡਿੰਗ ਨੇ ਤੇ Ludhiana ਨੂੰ ਇਸ ਕਰਕੇ ਜਿਹੜਾ Ludhiana ਨੂੰ ਨਵੀਂ ਇੱਕ ਮਹਿਲਾ ਮੇਅਰ ਜਿਹੜੀ ਆ ਉਹ ਮਿਲ ਚੁੱਕੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮੁਕੇਸ਼ ਗੌਤਮ ਜਿਹੜੇ ਨੇ Ludhiana ਤੋਂ ਜੁੜ ਚੁੱਕੇ ਨੇ। ਤਾਂ ਮੁਕੇਸ਼ ਜੀ, ਕੀ ਕੁਝ ਜਾਣਕਾਰੀ ਹੈ, ਕਿੰਨੇ ਕੁ ਵਜੇ ਨਾਲ ਜਿਹੜਾ ਐਲਾਨ ਹੋਇਆ ਕਿ ਮਹਿਲਾ ਮੇਅਰ ਜਿਹੜੀ ਆ Ludhiana ਨੂੰ ਮਿਲ ਚੁੱਕੀ ਹੈ?
ਇਹ ਜਿਹੜੀ ਹੈਗੀ ਇਹ ਐਲਾਨ ਹੈ ਆਪਣਾ ਅਮਨ ਅਰੋੜਾ ਜੀ, ਜਿਹੜੇ ਪੰਜਾਬ ਪ੍ਰਧਾਨ ਹੈਗੇ ਨੇ ਆਪ ਪਾਰਟੀ ਦੇ, ਇਹਨਾਂ ਨੇ ਪ੍ਰੈਸ ਕਾਨਫਰੰਸ ਕਰ ਰਹੇ ਗੁਰੂ ਨਾਨਕ ਭਵਨ ਵਿੱਚ, ਉਦੋਂ ਅਨਾਉਂਸਮੈਂਟ ਕੀਤੀ ਹੈਗੀ ਹੈ। ਫਸਟ ਟਾਈਮ ਹੈ ਕਿ ਲੁਧਿਆਣਾ ਨੂੰ ਜਿਹੜੀ ਲੇਡੀਜ਼ ਮੇਅਰ ਮਿਲੀ ਹੈਗੀ ਹੈ। ਇਹ ਮੈਡਮ ਜਿਹੜੀ ਇੰਦਰਜੀਤ ਕੌਰ ਹੈ, ਪ੍ਰਾਈਵੇਟ ਸਕੂਲ ਦੀ ਪ੍ਰਿੰਸੀਪਲ ਸੀਗੀ ਇਹ। ਇਹ ਛੱਡ ਕੇ ਆਪਣਾ ਆਪ ਦੇ ਵਿੱਚ ਆਏ ਸੀਗੇ ਤੇ ਵਾਰਡ ਨੰਬਰ 13 ਦੇ ਵਿੱਚੋਂ ਇਹਨਾਂ ਨੇ ਇਲੈਕਸ਼ਨ ਲੜੇ ਸੀਗੇ। ਇਹਨਾਂ ਨੇ ਦੀ ਹੈਗੀ ਨਿਸ਼ਾ ਰਾਣੀ, ਉਹਨੂੰ 1809 ਵੋਟਾਂ ਦੇ ਨਾਲ ਹਰਾਇਆ ਸੀਗਾ ਤੇ ਇਹਨਾਂ ਨੂੰ ਮਿਲਿਆ ਸੀ 3301 ਵੋਟਾਂ ਇਹਨਾਂ ਨੂੰ ਜਿਹੜੀਆਂ ਸੀਗੀਆਂ ਉਹ ਮਿਲੀਆਂ ਸੀਗੀਆਂ।
ਜੀ, ਨਾਮ ਜਿਹੜੇ ਨੇ 3 ਤੋਂ 4 ਸਾਹਮਣੇ ਆ ਰਹੇ ਸੀ ਮਹਿਲਾਵਾਂ ਦੇ, ਪਰ ਇਹਨਾਂ ਨੂੰ ਹੀ ਮੇਅਰ ਕਿਉਂ ਬਣਾਇਆ ਗਿਆ? ਆਖਿਰ ਕੀ ਕੁਝ ਖਾਸ ਸੀ ਜਾਂ ਕਿਵੇਂ ਦਾ ਰੁਝਾਨ ਸੀ ਇਹਨਾਂ ਦਾ ਪਾਰਟੀ ਨੂੰ ਲੈ ਕੇ, ਜਾਂ ਪਾਰਟੀ ਨੇ ਕਿਉਂ ਇਹਨਾਂ ਤੇ ਹੀ ਭਰੋਸਾ ਜਤਾਇਆ? ਕੁਝ ਪਤਾ ਚੱਲਿਆ ਇਸ ਬਾਰੇ?
ਵੀ ਜੇ ਇੰਦਰਜੀਤ ਕੌਰ ਹੈਗੀ ਹੈ, ਜਦੋਂ ਦੀ ਆਮ ਆਦਮੀ ਪਾਰਟੀ ਚ ਆਏ ਸੀ ਕਾਫੀ ਮਿਹਨਤ ਕਰ ਰਹੇ ਸੀਗੇ ਤੇ ਆਪਣਾ ਜਿਹੜੇ ਐਮਐਲਏ ਨੇ ਮਿਸਟਰ ਭੋਲਾ, ਉਹਨਾਂ ਦੇ ਗਰੁੱਪ ਦੇ ਵਿੱਚੋਂ ਹੈਗੀ ਸੀਗੀ। ਇੱਕ ਇਹ ਕਾਫੀ ਅੱਛੀ ਐਜੂਕੇਟਿਡ ਵੀ ਹੈਗੀ ਹੈ ਤੇ ਮਿਹਨਤੀ, ਬਹੁਤ ਮਿਹਨਤੀ ਹੈਗੇ ਨੇ, ਸ਼ੁਰੂ ਤੋਂ ਫੀਲਡ ਵਿੱਚ ਪਬਲਿਕ ਦੇ ਨਾਲ ਜੁੜੇ ਹੋਏ ਨੇ।
ਤੇ ਲੋਕਾਂ ਦੇ ਵਿੱਚ ਕਿਵੇਂ ਦਾ ਰੁਝਾਨ ਹੈ? ਕਿਉਂਕਿ ਲੋਕ ਖੁਸ਼ ਨੇ ਜਦੋਂ ਮੇਅਰ ਦਾ ਐਲਾਨ ਹੋਇਆ, ਤੁਸੀਂ ਮੌਕੇ ਤੇ ਲੁਧਿਆਣਾ 'ਚ ਮੌਜੂਦ ਹੋ, ਤਾਂ ਲੋਕਾਂ ਦਾ ਕੀ ਕੁਝ ਕਹਿਣਾ ਜਦੋਂ ਮੇਅਰ ਦਾ ਐਲਾਨ ਹੋਇਆ?
ਲੋਕਾਂ 'ਚ ਬੜੀ ਖੁਸ਼ੀ ਵਾਲੀ ਲਹਿਰ ਹੈ ਕਿ ਲੁਧਿਆਣਾ ਨੂੰ ਜਿਹੜਾ ਫਸਟ ਟਾਈਮ ਹੈਗਾ ਵਾ ਮੇਅਰ ਮਿਲ ਰਿਹਾ, ਲੇਡੀਜ਼ ਮੇਅਰ। ਅੱਜ ਤੱਕ ਇੰਨੀ ਪਾਰਟੀਆਂ ਆਈਆਂ, ਕਿਸੇ ਨੇ ਵੀ ਲੇਡੀਜ਼ ਮੇਅਰ ਤੇ ਭਰੋਸਾ ਨਹੀਂ ਜਤਾਇਆ ਸੀਗਾ। ਜਦੋਂ ਆਉਂਦਾ ਸੀਗਾ ਆਪਣਾ ਇਹ ਪਹਿਲੀ ਸੀਨੀਅਰ ਡਿਪਟੀ ਮੇਅਰ ਜਾਂ ਮੇਅਰ ਬਣਾ ਦਿੱਤਾ ਜਾਂਦਾ ਸੀਗਾ, ਲੇਕਿਨ ਇਹ ਆਪਣਾ ਮੈਡਮ ਇੰਦਰਜੀਤ ਕੌਰ ਹੈਗੀ ਹੈ, ਇਹ ਵਾਰਡ ਨੰਬਰ 13 ਚੋਂ ਇਲੈਕਸ਼ਨ ਲੜੇ, ਇਹਨਾਂ ਨੇ ਫਸਟ ਟਾਈਮ ਇਲੈਕਸ਼ਨ ਲੜੇ, ਬੀਜੇਪੀ ਕੈਂਡੀਡੇਟਸ ਨੂੰ ਹਰਾਇਆ, ਨਿਸ਼ਾ ਰਾਣੀ ਨੂੰ ਹਰਾਇਆ। ਜਿਹੜੀ ਇੰਦਰਜੀਤ ਕੌਰ ਇਹ ਪ੍ਰਾਈਵੇਟ ਸਕੂਲ ਦੀ ਪ੍ਰਿੰਸੀਪਲ ਹੈਗੀ ਹੈ, ਇਹ ਕਮਰਸ ਦੀ ਡਿਗਰੀ ਹੈ ਇਹਨਾਂ ਕੋਲ, ਐਮਬੀਏ ਕੀਤੀ ਹੋਈ ਹੈ, ਬੀਐਡ ਹੈਗੇ ਨੇ, ਕਾਫੀ ਅੱਛੀ ਮਤਲਬ ਕਿ ਆਪਣੀ ਲੁਧਿਆਣਾ 'ਚ ਫਿਰ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਲੇਡੀਜ਼ ਵਿੰਗ ਦੀ ਪ੍ਰੈਜ਼ੀਡੈਂਟ ਬਣਾਇਆ ਸੀਗਾ, ਜਿਸ ਕਰਕੇ ਕਾਫੀ ਇਹਨਾਂ ਨੇ ਮਿਹਨਤ ਕੀਤੀ। ਇਲੈਕਸ਼ਨ 'ਚ ਵੀ ਕਾਫੀ ਬਾਕੀ ਵਾਰਡਾਂ 'ਚ ਵੀ ਜਾ ਕੇ ਇਹਨਾਂ ਨੇ ਮਿਹਨਤ ਕੀਤੀ, ਜਿੱਥੇ ਕਿ ਆਮ ਆਦਮੀ ਪਾਰਟੀ ਨੂੰ ਅੱਛੇ ਰਿਜ਼ਲਟ ਆਏ। ਜਿਹੜੇ ਪਹਿਲਾਂ 40 ਸੀਟਾਂ ਆਈਆਂ, 40 ਸੀਟਾਂ ਆਈਆਂ ਸੀਗੀਆਂ ਕਿ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ, ਫਿਰ ਹੁਣ ਆਪਣਾ 48 ਜਿਹੜੇ ਹੈਗੇ ਨੇ ਇਹਨਾਂ ਦੇ ਕੌਂਸਲਰ ਬਣੇ, ਬਹੁਮਤ ਮਿਲਿਆ ਤੇ ਕੋਲ 30 ਸੀਟਾਂ ਨੇ, ਬੀਜੇਪੀ ਕੋਲ 19 ਸੀਟਾਂ, ਅਕਾਲੀ ਦਲ ਕੋਲ 2 ਤੇ ਆਜ਼ਾਦ ਜਿਹੜੇ ਨੇ 3 ਕੈਂਡੀਡੇਟ ਲੁਧਿਆਣੇ ਤੋਂ ਜਿੱਤੇ ਸੀ ਕੌਂਸਲਰ ਦੇ।
ਮੁਕੇਸ਼ ਜੀ, ਇਹ ਦੱਸੋ ਕਿ ਕੀ ਕੁਝ ਮੁੱਦੇ ਨੇ ਲੁਧਿਆਣਾ ਦੇ, ਕਿਉਂਕਿ ਲੁਧਿਆਣਾ ਦੇ ਵਿੱਚ ਜਦੋਂ ਮੇਅਰ ਬਣਿਆ ਤਾਂ ਕਈ ਮੁੱਦੇ ਸੀਗੇ ਜੋ ਕਈ ਦੇਰ ਤੋਂ ਕੰਮ ਰੁਕੇ ਹੋਏ ਸੀ, ਕਿਹਾ ਜਾ ਰਿਹਾ ਸੀ ਕਿ ਅਜੇ ਤੱਕ ਮੇਅਰ ਨਹੀਂ ਬਣਿਆ, ਇਸ ਕਰਕੇ ਕੰਮ ਰੁਕੇ ਹੋਏ ਨੇ। ਤੇ ਲੱਗਦਾ ਹੁਣ ਕੀ ਕੁਝ ਕੰਮ ਨੇ ਜਿਹੜੇ ਪ੍ਰਾਇਓਰਟੀ ਤੇ ਹੋ ਸਕਦੇ ਨੇ ਲੁਧਿਆਣਾ ਵਾਸੀਆਂ ਨੂੰ, ਕੀ ਕੁਝ ਨਵੀਂ ਸੁਗਾਤ ਜਿਹੜੀ ਉਹ ਮਿਲ ਸਕਦੀ ਹੈ?
ਦੇਖੋ, ਸਭ ਤੋਂ ਜਿਹੜਾ ਇੱਥੇ ਮੁੱਦਾ ਹੈਗਾ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਹੈਗਾ, ਜਿਹੜਾ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਆਸ ਹੈਗੀ ਹੈ ਕਿ ਜੀ ਆਮ ਆਦਮੀ ਪਾਰਟੀ ਹੈਗੀ ਹੈ ਬੁੱਢੇ ਨਾਲੇ ਦੀ ਸਫਾਈ ਕਰੇਗੀ, ਜਿਹਦੇ ਨਾਲ ਜਿਹੜੀ ਲੁਧਿਆਣੇ ਦੀ ਪਬਲਿਕ ਹੈਗੀ ਹੈ ਉਹਨਾਂ ਨੂੰ ਸੁੱਖ ਦਾ ਸਾਹ ਮਿਲੇਗਾ। ਉਸ ਤੋਂ ਇਹਨਾਂ ਦੀ ਟ੍ਰੈਫਿਕ ਦੀ ਸਮੱਸਿਆ ਹੈਗੀ ਹੈ, ਤਹਿ ਬਜ਼ਾਰੀ ਦੀ ਸਮੱਸਿਆ ਹੈਗੀ ਹੈ, ਜਿਹਨਾਂ ਕਿ ਲੋਕਾਂ ਨੂੰ ਆਸ ਹੈਗੀ ਕਿ ਥੋੜਾ ਜਿੰਨਾ ਇਹ ਸਾਡੇ ਟ੍ਰੈਫਿਕ ਸੁਧਾਰ ਹੋਏਗਾ, ਤਹਿ ਬਜ਼ਾਰੀ ਦੇ ਕੰਮ ਨਾਲ ਲੋਕੀ ਜਿਹੜੀ ਇਨਕਰੋਚਮੈਂਟ ਕਰ ਰਹੇ ਹੈ ਉਹ ਨਹੀਂ ਹੋਈ।
ਪਲੱਸ ਜਿਹੜੀ ਡਿਵੈਲਪਮੈਂਟ ਹੈਗੀ ਹੈ ਸੜਕਾਂ ਦੀ, ਕਿਉਂਕਿ ਜਿਹੜਾ ਨਾਰਥ ਵਿੱਚੋਂ ਐਮਐਲਏ ਮਦਨ ਲਾਲ ਬੱਗਾ ਜੀ, ਉਹਨਾਂ ਨੇ ਆਪਣੇ ਏਰੀਏ ਦਾ ਬੁੱਢੇ ਨਾਲੇ ਦੇ ਨਾਲ ਨਾਲ ਕਾਫੀ ਜ਼ਿਆਦਾ ਸੁਧਾਰ ਕੀਤਾ ਹੈ। ਉਹਨਾਂ ਨੂੰ ਆਪਣਾ ਸੜਕਾਂ ਬਣਾ ਦਿੱਤੀਆਂ ਗਈਆਂ ਨੇ, ਉਹਨੂੰ ਕਵਰ ਕੀਤਾ ਗਿਆ ਹੈਗਾ ਸਾਈਡਾਂ ਤੋਂ। ਤੇ ਹੁਣ ਇਹਨਾਂ ਜਿਹੜੀ ਨਵੀਂ ਮੇਅਰ, ਉਹਨਾਂ ਵਾਸਤੇ ਇੱਕ ਚੁਣੌਤੀ ਤਾਂ ਜ਼ਰੂਰ ਰਹੇਗੀ ਇਹਨਾਂ ਲਈ, ਕਿਉਂਕਿ ਲੇਡੀਜ਼ ਹੈ, ਫਸਟ ਟਾਈਮ ਬਣੀ ਹੈ, ਐਕਸਪੀਰੀਅੰਸ ਨਹੀਂ ਹੈਗਾ, ਲੇਕਿਨ ਫਿਰ ਵੀ ਜੇ ਪਾਰਟੀ ਦਾ ਸਾਥ ਮਿਲਦਾ ਹੈਗਾ ਉਹਨਾਂ ਨੂੰ ਤੇ ਕਾਫੀ ਕੰਮ ਉਹ ਕਰ ਸਕਦੇ ਨੇ ਲੁਧਿਆਣੇ ਵਾਸਤੇ, ਤਾਂ ਕਿ ਲੁਧਿਆਣਾ ਨੂੰ ਇੱਕ ਨਵਾਂ ਰੂਪ ਦਿੱਤਾ ਜਾ ਸਕੇ, ਲੁਧਿਆਣੇ ਦੀ ਜਿਹੜੀ ਡਿਵੈਲਪਮੈਂਟ ਹੈ ਉਹਨੂੰ ਯੁੱਧ ਸਤਰ ਤੇ ਕੀਤੀ ਜਾ ਸਕੇ। ਇਨਫਰਾਸਟ੍ਰਕਚਰ ਦੀ ਮੇਨ ਲੋੜ ਹੈਗੀ ਲੁਧਿਆਣੇ ਨੂੰ, ਜਿੱਦਾਂ ਸੜਕਾਂ ਹੋਈਆਂ ਨੇ, ਪੀਣ ਵਾਲੇ ਪਾਣੀ ਦੀ ਕਈ ਇਲਾਕਿਆਂ 'ਚ ਬੜੀ ਸਮੱਸਿਆ ਹੈਗੀ ਹੈ। ਇਹਨਾਂ ਚੀਜ਼ਾਂ ਲੈ ਕੇ ਉਹਨਾਂ ਦੀ ਮੂਲਭੂਤ ਜਿਹੜੀਆਂ ਸੁਵਿਧਾਵਾਂ ਹੈਗੀਆਂ ਨੇ, ਉਹਨਾਂ ਲੈ ਕੇ ਉਹਨਾਂ ਨੂੰ ਫਾਈਟ ਕਰਨੀ ਪੈ ਸਕਦੀ ਹੈ।
ਜੀ, ਇੰਦਰਜੀਤ ਕੌਰ ਜਿਹੜੇ ਨੇ ਪਹਿਲੀ ਵਾਰ ਜਿਹੜੇ ਨੇ ਉਹ ਕਿਹਾ ਜਾ ਰਿਹਾ ਕਿ ਮੇਅਰ ਬਣੇ ਨੇ, ਤਾਂ ਕੀ ਪੋਲੀਟੀਕਲ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ? ਕਿਆ ਪਿੱਛੋਂ ਸਪੋਰਟ ਸੀਗੀ ਉਹ ਪੋਲੀਟੀਕਲੀ ਇਹਨਾਂ ਨੂੰ, ਕੋਈ ਇਹਨਾਂ ਦੀ ਫੈਮਿਲੀ ਦੇ ਵਿੱਚੋਂ ਪਹਿਲਾਂ ਪੋਲੀਟੀਸ਼ੀਅਨ ਸੀਗਾ ਜਿਹੜੀ ਇਹਨਾਂ ਨੂੰ ਸਪੋਰਟ ਮਿਲੀ ਹੋਵੇ, ਜਾਂ ਫਿਰ ਆਪਣੇ ਦਮ ਤੇ ਜਿਹੜੇ ਨੇ ਅੱਗੇ ਆਏ ਨੇ, ਆਪ ਦੇ ਵਿੱਚ ਸ਼ਾਮਿਲ ਹੋਏ ਨੇ ਤੇ ਹੁਣ ਮੇਅਰ ਬਣੇ ਨੇ?
ਇਹ ਪਹਿਲਾਂ ਕਾਂਗਰਸ ਪਾਰਟੀ ਵਿੱਚ ਸੀਗੇ, ਐਕਟਿਵ ਸੀਗੇ, ਫਿਰ ਜਦੋਂ ਦੁਬਾਰਾ ਐਮਪੀ ਦੇ ਐਮਐਲਏ ਦੇ ਇਲੈਕਸ਼ਨ ਹੋਏ, ਉਦੋਂ ਛੱਡ ਕੇ ਇਹ ਆਪ ਪਾਰਟੀ ਜੁਆਇਨ ਕੀਤੀ ਸੀ। ਇਹਨਾਂ ਦੀ ਕਾਰਜਸ਼ੈਲੀ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਲੇਡੀਜ਼ ਵਿੰਗ ਦੀ ਜਿਹੜੀ ਹੈ ਪ੍ਰਧਾਨ ਬਣਾਇਆ ਸੀ ਤੇ ਉਸ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਲੇਡੀਜ਼ ਵਿੰਗ ਨੂੰ ਮਜ਼ਬੂਤ ਕਰਨ ਲਈ ਕਾਫੀ ਕੰਮ ਕੀਤਾ, ਸਾਰਾ ਦਿਨ ਭੱਜ ਕੀਤੀ, ਮੀਟਿੰਗਾਂ ਕੀਤੀਆਂ, ਲੇਡੀਜ਼ ਨੂੰ ਅੱਗੇ ਲੈ ਕੇ ਆਂਦਾ, ਜਿਸ ਨੂੰ ਦੇਖਦੇ ਹੋਏ ਹੀ ਪਾਰਟੀ ਨੇ ਜਿਹੜਾ ਹੈ ਇਹ ਅਹੁਦਾ ਦਿੱਤਾ ਹੈਗਾ ਵਾ। ਪਾਰਟੀ ਨੇ ਇਹਨਾਂ ਨੂੰ ਫਸਟ ਟਾਈਮ ਮੌਕਾ ਦਿੱਤਾ ਹੈ।
ਜੀ, ਤੇ ਜਿਹੜੇ ਸੀਨੀਅਰ ਡਿਪਟੀ ਮੇਅਰ ਬਣੇ ਨੇ ਰਾਕੇਸ਼ ਪਰਾਸ਼ਰ, ਜਾਂ ਫਿਰ ਜਿਹੜੇ ਮੇਅਰ ਬਣੇ ਨੇ ਪ੍ਰਿੰਸ, ਉਹਨਾਂ ਦਾ ਕੀ ਕੁਝ ਰੁਝਾਨ ਆਇਆ ਸਾਹਮਣੇ? ਲੋਕ ਉਹਨਾਂ ਤੋਂ ਖੁਸ਼ ਨੇ ਜਿਹੜੇ ਉਹ ਮੇਅਰ ਬਣਾਏ ਗਏ, ਡਿਪਟੀ ਮੇਅਰ ਬਣਿਆ ਜਾਂ ਫਿਰ ਜਿਹੜੇ ਸੀਨੀਅਰ ਡਿਪਟੀ ਮੇਅਰ ਬਣੇ ਨੇ?
ਜਿਹੜੇ ਰਕੇਸ਼ ਪ੍ਰੈਸ਼ਰ ਬਣੇ ਹੈਗੇ ਨੇ ਜੀ, ਉਹ ਸੈਂਟਰ ਤੋਂ ਐਮਐਲਏ ਨੇ ਆਪਣਾ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੇ ਬ੍ਰਦਰ ਨੇ ਹੈਗੇ। ਇਹ ਪੰਜ ਟਾਈਮ ਪਹਿਲਾਂ ਕੌਂਸਲਰ ਜਿੱਤ ਚੁੱਕੇ ਨੇ ਤੇ ਜੇ ਕਾਂਗਰਸ ਪਾਰਟੀ ਵੱਲੋਂ ਜਿੱਤੇ ਸੀਗੇ ਪਹਿਲਾਂ, ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ। ਪਹਿਲਾਂ ਕਿਸਾਸ ਇਹ ਸੀਗਾ ਕਿ ਇਹਨਾਂ ਦੇ ਸੀਨੀਅਰ ਪਦ ਨੂੰ ਦੇਖਦੇ ਹੋਏ ਸ਼ਾਇਦ ਇਹਨਾਂ ਨੂੰ ਮੇਅਰ ਬਣਾਇਆ ਜਾਏਗਾ, ਲੇਕਿਨ ਉਹਨਾਂ ਇੱਕ ਆਮ ਆਦਮੀ ਪਾਰਟੀ ਦੀ ਪਾਲਿਸੀ ਸੀ ਕਿ ਲੇਡੀਜ਼ ਨੂੰ ਮੌਕਾ ਦੇਣਾ ਤੇ ਰਿਜ਼ਰਵ ਕੀਤੀ ਸੀ ਸੀਟ ਲੇਡੀਜ਼ ਵਾਸਤੇ, ਤੇ ਇਸ ਕਰਕੇ ਦਿੱਤੀ। ਜਿਹੜੇ ਆਪਣਾ ਬਣੇ ਨੇ ਦੂਸਰੇ ਪ੍ਰਿੰਸ ਜੋਹਰ, ਉਹ ਫਸਟ ਟਾਈਮ ਜਿਹੜੇ ਹੈਗੇ ਨੇ, ਉਹ ਫਸਟ ਬਣੇ ਨੇ ਤੇ ਉਹਨਾਂ ਨੂੰ ਫਸਟ ਟਾਈਮ ਉਹਨਾਂ ਦਾ ਕੀ ਉਹਨਾਂ ਦੀ ਮਦਰ ਪਹਿਲਾਂ ਕੌਂਸਲਰ ਰਹਿ ਚੁੱਕੇ ਹੈਗੇ ਨੇ, ਇਸ ਕਰਕੇ ਉਹਨਾਂ ਨੂੰ ਉਹ ਜਿਹੜਾ ਹੈ ਡਿਪਟੀ ਮੇਅਰ ਬਣਾਇਆ ਗਿਆ। ਰਕੇਸ਼ ਪ੍ਰਾਸ਼ਰ ਬੜੇ ਅੱਛੇ ਐਕਸਪੀਰੀਅੰਸਡ ਬੰਦੇ ਨੇ, ਕਿਉਂਕਿ ਟਾਈਮ ਕਾਰਪੋਰੇਸ਼ਨ ਨਾਲ ਜੁੜੇ ਹੋਏ ਨੇ। ਉਹਨਾਂ ਨੂੰ ਸ਼ਹਿਰ ਦੇ ਕਈ ਬੇਸਿਕ ਮੁੱਦੇ ਪਤਾ ਨੇ ਕਿਸ ਤਰ੍ਹਾਂ ਹੈਗੇ ਕਿ ਜਿੱਦਾਂ ਕੋਈ ਇਨਫਰਾਸਟ੍ਰਕਚਰ ਹੈ, ਇਨਕਰੋਚਮੈਂਟ ਹੈ, ਨਾਲੇ ਹੈਗੇ ਨੇ ਜਾਂ ਆਪਣਾ ਉਹ ਡਿਵੈਲਪਮੈਂਟ ਹੈਗੇ, ਨਵੀਆਂ ਕਲੋਨੀਆਂ ਹੈਗੀਆਂ ਨੇ, ਉੱਥੇ ਮੂਲਭੂਤ ਸੁਵਿਧਾ, ਇਸ ਚੀਜ਼ਾਂ ਦਾ ਉਹਨਾਂ ਨੂੰ ਕਾਫੀ ਨੌਲੇਜ ਹੈਗੀ ਹੈ, ਜਿਹੜਾ ਕਿ ਮਹਿੰਦਰਜੀਤ ਕੌਰ ਨੂੰ ਉਸ ਚੀਜ਼ ਦਾ, ਉਹਨਾਂ ਦੀ ਪਾਰਟੀ ਦੇ ਬੰਦੇ ਨੇ, ਉਹਨਾਂ ਨੂੰ ਫਾਇਦਾ ਹੋ ਸਕਦਾ ਵਾ ਕਿ ਸ਼ਹਿਰ ਨੂੰ ਨਵੀਂ ਦਿਸ਼ਾ ਮਿਲ ਸਕਦੀ ਹੈਗੀ, ਸ਼ਹਿਰ ਦੀ ਡਿਵੈਲਪਮੈਂਟ ਹੋ ਸਕਦੀ ਹੈ।
ਜੀ, ਸ਼ੁਕਰੀਆ ਮੁਕੇਸ਼ ਜਾਣਕਾਰੀ ਦੇ ਲਈ। ਤਾਂ Ludhiana ਨੂੰ ਨਵਾਂ ਮੇਅਰ ਮਿਲ ਚੁੱਕਿਆ, ਡਿਪਟੀ ਮੇਅਰ ਮਿਲ ਚੁੱਕਿਆ, ਸੀਨੀਅਰ ਡਿਪਟੀ ਮੇਅਰ ਮਿਲ ਚੁੱਕਿਆ। ਤਾਂ ਪਹਿਲੀ ਵਾਰ ਲੁਧਿਆਣਾ ਦੇ ਵਿੱਚ ਹੋਇਆ ਕਿ ਕਿਸੇ ਮਹਿਲਾ ਨੂੰ ਜਿਹੜਾ ਹੈ ਉਹ ਮੇਅਰ ਬਣਾਇਆ ਗਿਆ ਹੈ। ਇੰਦਰਜੀਤ ਕੌਰ ਜਿਹੜੇ ਨੇ, ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਬਣੇ ਨੇ। ਪਹਿਲਾਂ ਇਹ ਕਾਂਗਰਸ ਦੇ ਵਿੱਚ ਸੀ, ਪਰ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿੱਤਦੀ ਹੈ, ਜਦੋਂ ਇਲੈਕਸ਼ਨ ਹੁੰਦੇ ਨੇ, ਤਾਂ ਉਸ ਤੋਂ ਪਹਿਲਾਂ ਜਿਹੜੇ ਨੇ ਉਹ ਇੰਦਰਜੀਤ ਕੌਰ ਜਿਹੜੇ ਨੇ ਉਹ ਆਪ ਨੂੰ ਜੁਆਇਨ ਕਰ ਲੈਂਦੇ ਨੇ। ਫਿਰ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਆਉਂਦੀ ਹੈ, ਤਾਂ ਹੁਣ ਆਪ ਵੱਲੋਂ ਜਿਹੜਾ ਹੈ ਲੁਧਿਆਣਾ ਦਾ ਮੇਅਰ ਲਗਾਇਆ ਗਿਆ, ਲੁਧਿਆਣਾ ਵਿੱਚ ਮੇਅਰ ਬਣਾ ਦਿੱਤਾ ਗਿਆ। ਦੱਸ ਦਈਏ ਕਿ ਜੋ ਡਿਪਟੀ ਮੇਅਰ ਬਣੇ ਨੇ ਜਾਂ ਫਿਰ ਜੋ ਸੀਨੀਅਰ ਡਿਪਟੀ ਮੇਅਰ ਬਣੇ ਨੇ ਜਾਂ ਜਿਹੜੇ ਡਿਪਟੀ ਮੇਅਰ ਨੇ, ਉਹ ਪਹਿਲਾਂ ਵੀ ਜਿਹੜੇ ਨੇ ਉਹ ਪਹਿਲਾਂ ਵੀ ਕਈ ਕੰਮ ਕਰਵਾ ਚੁੱਕੇ ਨੇ, ਪਹਿਲਾਂ ਵੀ ਉਹਨਾਂ ਦਾ ਨਾਮ ਹੈ, ਤਾਂ ਉਹਨਾਂ ਨੂੰ ਐਕਸਪੀਰੀਅੰਸ ਹੈ ਕਿ ਲੁਧਿਆਣਾ ਦੇ ਵਿੱਚ ਕੀ ਕੁਝ ਕੰਮ ਰਹਿੰਦੇ ਨੇ, ਕਿਵੇਂ ਕੰਮ ਕਰਨੇ ਨੇ। ਹਾਲਾਂਕਿ ਐਕਸਪੀਰੀਅੰਸ ਤਾਂ ਇੰਦਰਜੀਤ ਕੌਰ ਨੂੰ ਵੀ ਹੋਏਗਾ, ਕਿਉਂਕਿ ਪਹਿਲਾਂ ਵੀ ਕਾਂਗਰਸ ਦੇ ਵਿੱਚ ਰਹੇ ਨੇ, ਤਾਂ ਪਹਿਲਾਂ ਵੀ ਜਿਹੜਾ ਲੰਮਾ ਸਮਾਂ ਇਹਨਾਂ ਨੇ ਇਸ ਰਾਜਨੀਤੀ ਦੇ ਵਿੱਚ ਗੁਜ਼ਾਰਿਆ, ਤਾਂ ਹੁਣ ਇਹਨਾਂ ਨੂੰ ਇੱਕ ਵੱਡਾ ਅਹੁਦਾ ਦਿੱਤਾ ਹੈ, ਉਹਦੇ ਨਾਲ ਨਵਾਜਿਆ ਗਿਆ। ਲੁਧਿਆਣਾ ਦਾ ਜਿਹੜਾ ਮੇਅਰ ਹੈ ਇਹਨਾਂ ਨੂੰ ਬਣਾਇਆ ਗਿਆ। ਤੇ ਜਾਣਕਾਰੀ ਹੋਰ ਵੀ ਲਵਾਂਗੇ, ਕਿਉਂਕਿ ਹੁਣ ਜਿਹੜਾ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ ਅਮਨ ਅਰੋੜਾ, ਪੰਜਾਬ ਪ੍ਰਧਾਨ ਜੋ ਨੇ, ਉਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦੇ ਰਹੇ ਨੇ। ਤਮਾਮ ਜਾਣਕਾਰੀ ਤੁਹਾਡੇ ਤੱਕ ਕੀ ਕੁਝ ਜਾਣਕਾਰੀ ਦੇ ਰਹੇ ਨੇ, ਪਹੁੰਚਾਉਣ ਦੀ ਉਹ ਵੀ ਕੋਸ਼ਿਸ਼ ਕਰਦੇ ਹਾਂ। ਕਾਨਫਰੰਸ ਕਰਕੇ ਲੋਕਾਂ ਨੂੰ ਜਾਣਕਾਰੀ ਦੇ ਰਹੇ ਨੇ ਕਿ ਮੇਅਰ ਕਿਉਂ ਬਣਾਇਆ ਗਿਆ, ਕਿਸ ਲਈ ਜਿਹੜਾ ਇਹਨਾਂ ਨਾਮਾਂ ਤੇ ਮੋਹਰ ਲੱਗੀ ਹੈ ਤੇ ਮਹਿਲਾ ਮੇਅਰ ਜੋ ਪਹਿਲੀ ਵਾਰ ਬਣਾਈ ਗਈ ਹੈ ਉਸ ਨੂੰ ਲੈ ਕੇ ਕੀ ਕੁਝ ਕਹਿਣਾ ਅਮਨ ਅਰੋੜਾ ਹੋਣਾ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮਹਿਲਾ ਮੇਅਰ, ਫੀਮੇਲ ਮੇਅਰ ਨੇ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ, ਲੁਧਿਆਣਾ ਵਾਸੀਆਂ ਵੱਲੋਂ ਮਿਲੇ ਨੇ। ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਸਾਡੇ 6 ਵਾਰ ਦੇ ਕੌਂਸਲਰ ਸ਼੍ਰੀ ਰਾਕੇਸ਼ ਪ੍ਰਾਸ਼ਰ ਜੀ, ਬੜੇ ਐਕਸਪੀਰੀਅੰਸ ਨੇ ਨਾਰਥ ਹਲਕੇ ਤੋਂ, ਔਰ ਉਹਨਾਂ ਦੇ ਨਾਲ ਡਿਪਟੀ ਮੇਅਰ ਸਾਡੇ ਛੋਟੇ ਵੀਰ ਆਤਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ। ਇਹ ਤਿੰਨੇ ਅੱਜ ਸਾਰੇ ਦੇ ਸਾਰੇ ਕੌਂਸਲਰਸ ਵੱਲੋਂ, ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ, ਸਾਰੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਅੱਜ ਯੂਨੈਨਿਮਸਲੀ ਇਹ ਇਲੈਕਟ ਹੋਏ ਨੇ। ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਭਵਿੱਖ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦ ਪਹਿਲੀ ਵਾਰੀ ਮਹਿਲਾ ਕੌਂਸਲਰ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਐਡ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ। ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਔਰ ਉੱਪਰ ਟੌਪ ਲੀਡਰਸ਼ਿਪ ਤੱਕ, ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਤੱਕ, ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੈਨਿਮਸ ਤੌਰ ਦੇ ਉੱਪਰ। ਔਰ ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ। ਹੁਣ ਤੱਕ 46 ਕਾਰਪੋਰੇਸ਼ਨਾਂ, ਕੌਂਸਲਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਅਰਾਂ ਦੀ ਜਾਂ ਪ੍ਰਧਾਨਾਂ ਦੀ। ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਦੇ ਵਿੱਚੋਂ 35 ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਨਿਸਪਲ ਕਾਉਂਸਲਰਸ ਨੇ, ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ। 100% ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਇਹਨਾਂ ਕੌਂਸਲ ਔਰ ਕਾਰਪੋਰੇਸ਼ਨ ਦੇ ਚੋਣਾਂ ਦੇ ਵਿੱਚ। ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ, ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾਂ, ਪ੍ਰਾਸ਼ਰ ਸਾਹਿਬ ਨੂੰ ਔਰ ਜੌਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ, ਉੱਥੇ ਹੀ ਵਿਸ਼ੇਸ਼ ਤੌਰ ਤੇ, ਉਚੇਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ, ਆਮ ਆਦਮੀ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਹੈ। ਉੱਥੇ ਉਚੇਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ, ਸਾਡੇ ਬੱਗਾ ਜੀ, ਭੋਲਾ ਜੀ ਔਰ ਮੈਡਮ ਛੀਨਾ ਜੀ, ਕੁਲਵੰਤ ਸਿੱਧੂ ਜੀ ਔਰ ਪੱਪੀ ਜੀ, ਮੁੰਡੀਆਂ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਗੋਗੀ ਜੀ, ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਅਰ ਹੈ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ ਹੈ। ਸੋ ਉਹਨਾਂ ਦੀ ਵੀ ਅੱਜ ਇੱਛਾ ਹੈ। ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚਾੜ੍ਹੇ ਨੇ। ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ, ਸਾਰੇ ਕਾਉਂਸਲਰਸ ਨੂੰ ਕਹਿਣਾ ਚਾਹੂੰਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮਿਆਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ, ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘੁਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਹਾਂ, ਡੰਕੇ ਦੀ ਚੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ, ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ, ਸੋ ਹੁਣ ਸਮਾਂ, ਹੁਣ ਮੌਕਾ ਹੈ, ਸੁਨਹਿਰੀ ਮੌਕਾ ਜਿਹੜਾ ਉਹ ਲੁਧਿਆਣੇ ਦੇ ਲੋਕਾਂ ਨੇ ਦਿੱਤਾ ਹੈ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ, ਜੋ ਕਿ ਇੰਡਸਟਰੀਅਲ ਹੱਬ ਹੈ, ਜੋ ਕਿ ਦਿਲ ਹੈ ਪੂਰੇ ਪੰਜਾਬ ਦਾ, ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ।
ਮੁਝੇ ਆਪੋਜੀਸ਼ਨ ਵਧਾਈ ਨਹੀਂ ਦਿੰਦੀ ਨਜ਼ਰ ਆ ਰਹੀ, ਆਪੋਜੀਸ਼ਨ ਨਾਰਾਜ਼ ਹੈ।
ਆਪੋਜੀਸ਼ਨ ਨੇ ਤਾਂ ਨਾਰਾਜ਼ ਹੀ ਰਹਿਣਾ ਜੀ। ਉਹ ਤਾਂ ਜੇ ਉਹਨਾਂ ਦਾ ਜੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਿਵੇਂ ਜਦੋਂ ਜਵਾਕ ਹਾਰਦਾ ਹੁੰਦਾ, ਉਹ ਰੁੰਡੀ ਪਾ ਲੈਂਦੇ, ਉਹਨਾਂ ਦਾ ਕੰਮ ਤਾਂ ਉਹ ਹੈ। ਹੁਣ ਜਿੱਤੇ
ਹੋਰ ਇਤਿਹਾਸ ਸੀਗਾ ਜੀ, ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਰੱਖਿਆ ਗਿਆ।
ਇਸ ਤਰ੍ਹਾਂ ਹੈ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ, ਉਹ ਕਹਿ ਰਹੇ ਸੀ ਕਿ VOTING ਹੋਣੀ ਚਾਹੀਦੀ ਹੈ। ਐਕਟ ਦੇ ਵਿੱਚ ਲਿਖਿਆ ਹੈ, ਬੈਲਟ ਦੇ ਵਿੱਚ। ਉਹਨਾਂ ਨੂੰ ਕਹੋ, ਉਹ ਬਿਨਾਂ ਪੜ੍ਹੇ ਆ ਜਾਂਦੇ ਨੇ। ਇੱਥੇ ਵੀ ਬਿਨਾਂ ਪੜ੍ਹੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾਂ ਪੜ੍ਹੇ ਜਾਂਦੇ ਨੇ। ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਈ ਰੇਜ਼ਿੰਗ ਹੈਂਡਸ ਹੈ। ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ।
ਨਹੀਂ, ਕਈ ਤਾਂ ਕਹਿੰਦੇ ਸਾਨੂੰ ਵਧਾਈ ਦੇਣ ਦਾ ਮੌਕਾ ਨਹੀਂ ਦਿੱਤਾ ਜੀ।
ਉਹਦੇ ਸਾਹਮਣੇ ਗੱਲਬਾਤ
ਦੇਖੋ, ਸੁਣੋ ਤੁਸੀਂ, ਇਹ ਗੱਲ ਜਲੰਧਰ ਵੀ ਆਈ ਸੀਗੀ। ਜੋ ਇਸ ਹਾਊਸ ਦਾ ਡੈਕੋਰਮ ਹੁੰਦਾ ਨਾ ਜੀ ਇਲੈਕਸ਼ਨ ਦਾ, ਉਹਦੇ ਵਿੱਚ ਸਿਰਫ ਆਫੀਸਰਸ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ, ਉਹਦੇ ਚ ਐਮਸੀ ਔਰ ਕੰਸਰਨਡ ਐਮਐਲਏ ਉਹ ਹੁੰਦੇ ਨੇ। ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ। ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕੇ, ਤੁਹਾਡੇ ਸਨਮੁਖ ਹੋ ਰਹੇ ਹਾਂ।
ਅਰੋੜਾ ਸਾਹਿਬ, ਪੰਜ ਮੇਅਰ ਤੁਸੀਂ ਬਣਾਏ ਨੇ ਜ਼ਿਲ੍ਹੇ ਵਿੱਚ ਤੇ ਲੁਧਿਆਣਾ 'ਚ ਇਕੱਲਾ ਮਹਿਲਾ ਕਿਉਂ ਚੁਣੀ ਗਈ, ਚਾਰ 'ਚ ਕਿਉਂ ਨਹੀਂ?
ਹਾਂਜੀ। ਨਹੀਂ, ਤੁਹਾਡਾ ਕੀ ਕਹਿਣਾ ਵੀ ਲੁਧਿਆਣੇ ਨਹੀਂ, ਤੁਹਾਡਾ ਕੀ ਕਹਿਣਾ ਚਾਹੁੰਦੇ ਤੁਸੀਂ, ਲੁਧਿਆਣਾ ਚ ਮਹਿਲਾ ਨਹੀਂ ਹੋਣੇ
ਮਤਲਬ ਪੰਜ
ਅਸੀਂ ਪਹਿਲ ਕੀਤੀ ਹੈ ਪੰਜਾਬ ਦੇ ਵਿੱਚ ਸਾਡੀ ਸਰਕਾਰ ਨੂੰ, ਸਾਡੀ ਪਹਿਲ ਹੈ ਜੀ।
ਚਾਹੀਦੇ ਸੀਗੇ?
ਜ਼ਿਲ੍ਹੇ ਸੀਗੇ, ਲੁਧਿਆਣਾ ਕਿਉਂ ਚੁਣਿਆ?
ਨਹੀਂ, ਉਹਦੇ ਚ ਦਿੱਕਤ ਕੀ ਹੈ ਜੀ? ਮੈਂ ਤਾਂ ਕਹਿੰਦਾ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ।
ਆਹੋ ਜੀ, ਫੋਟੋ ਕਰਾ ਲਓ।
ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਜੀ।
ਉਹਨਾਂ ਦੇ ਬਾਅਦ ਚ ਲੈ ਲਿਓ ਵੱਖਰੇ।
ਮੈਡਮ, ਮੇਅਰ ਬਣ ਜਾ ਰਹੇ ਔਰ ਮਹਿਲਾ ਬੈਠ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਾਰੇ ਮੀਡੀਆ ਭਰਾਵਾਂ ਨੂੰ ਔਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਤਾਂ ਧੰਨਵਾਦ ਉਸ ਪਰਮਾਤਮਾ ਦਾ, ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਹਾਈ ਕਮਾਂਡ ਦਾ, ਜਿਨ੍ਹਾਂ ਨੇ ਇਸ ਯੋਗ ਸਮਝਿਆ ਔਰ ਇਹ ਜਿਹੜੀ ਜ਼ਿੰਮੇਵਾਰੀ ਹੈ ਉਹ ਦਿੱਤੀ। ਔਰ ਮੈਂ ਇਹੀ ਕਹਾਂਗੀ ਕਿ ਅਸੀਂ ਸਾਰੇ ਰਲ ਕੇ, ਇਸ ਤੋਂ ਪਹਿਲਾਂ ਐਮਐਲਏ ਸਾਹਿਬਾਨ ਇੰਨਾ ਡਿਵੈਲਪਮੈਂਟ ਦਾ ਕੰਮ ਲੁਧਿਆਣੇ ਦੇ ਵਿੱਚ ਕਰ ਰਹੇ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜੇ ਲੁਧਿਆਣੇ ਦੇ ਡਿਵੈਲਪਮੈਂਟ ਦੇ ਕੰਮ ਹੈ ਉਹ ਵੱਧ ਤੋਂ ਵੱਧ ਕੀਤੇ ਜਾਣ।
ਮੈਮ, ਤੁਹਾਡੇ ਆਪਣੇ ਏਰੀਆ ਦੇ ਵਿੱਚ ਬੁੱਢੇ ਨਾਲੇ ਦਾ ਮੁੱਦਾ ਬਹੁਤ ਸਰਗਰਮ ਹੈ, ਉਹਦੇ ਤੇ ਕੀ ਪਲੈਨਿੰਗ ਰਹੇਗੀ?
ਜੋ ਵੀ ਫਰਦਰ ਪਲੈਨਿੰਗ ਹੋਏਗੀ, ਲਗਾਤਾਰ ਉਹ 'ਤੇ ਕੰਮ ਚੱਲ ਰਿਹਾ ਆ ਔਰ ਜੋ ਵੀ ਕੰਮ ਹੋਏਗਾ ਪੋਜ਼ਿਟਿਵ ਵੇ ਨਾਲ ਹੋਏਗਾ। ਔਰ ਲੁਧਿਆਣੇ ਦਾ ਇਕੱਲਾ ਇੱਕ ਹਿੱਸਾ ਹੀ ਨਹੀਂ, ਹਰ ਹਿੱਸੇ ਦੇ ਵਿੱਚ ਜਿੱਥੇ ਡਿਵੈਲਪਮੈਂਟ ਦੀ ਲੋੜ ਹੈ ਉਹਨੂੰ ਪੂਰਾ ਕਰਕੇ ਲੁਧਿਆਣੇ ਨੂੰ ਨੰਬਰ 1 ਸ਼ਹਿਰ ਬਣਾਇਆ ਜਾਏਗਾ।
ਮੈਡਮ, ਕਰਪਸ਼ਨ ਨੂੰ ਲੈ ਕੇ ਕੀ ਕਹੋਗੇ ਜੀ? ਕਰਪਸ਼ਨ ਨੂੰ ਲੈ ਕੇ ਨਗਰ ਨਿਗਮ ਦੇ ਵਿੱਚ ਬਹੁਤ ਸਾਰੀ ਕਰਪਸ਼ਨ ਹੁੰਦੀ ਹੈ ਕਿਤੇ ਨਾ ਕਿਤੇ, ਉਹ ਤੇ ਕਿਸ ਤਰ੍ਹਾਂ ਨੱਥ ਪਾਈ ਜਾਊਗੀ?
ਆਮ ਆਦਮੀ ਪਾਰਟੀ ਦਾ ਇੱਕੋ ਹੀ ਟੀਚਾ ਹੈ ਕਿ ਇਮਾਨਦਾਰੀ ਦੇ ਨਾਲ ਕੰਮ ਕਰਨਾ। ਅੱਜ ਉਸ ਇਮਾਨਦਾਰੀ ਦੀ ਮਿਸਾਲ ਤੁਹਾਡੇ ਸਾਹਮਣੇ ਇਹ ਸਾਰੇ ਐਮਐਲਏ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬ ਤੇ ਇਹ ਸਾਰੇ ਕੌਂਸਲਰ ਸਾਹਿਬਾਨ ਬੈਠੇ ਨੇ ਔਰ ਇਸ ਟੀਚੇ ਨੂੰ ਮੁੱਖ ਰੱਖਦੇ ਹੋਏ ਜੋ ਕਰਪਸ਼ਨ ਹੈ, ਉੱਤੇ ਵੀ ਨੱਥ ਪਾਈ ਜਾਏਗੀ ਔਰ ਡੇ 1 ਤੋਂ ਜਿਹੜਾ ਉਹ ਕੰਮ ਪੂਰੇ ਤਰੀਕੇ ਨਾਲ ਕੀਤਾ ਜਾਏਗਾ।
ਆਪੋਜੀਸ਼ਨ ਨੂੰ ਲੈ ਕੇ ਕਿਵੇਂ ਚੱਲੋਗੇ ਜੀ? ਆਪੋਜੀਸ਼ਨ ਨੂੰ ਲੈ ਕੇ ਕਿਵੇਂ, ਜਿਵੇਂ ਅੱਜ ਉਹਨਾਂ ਨੇ ਆਪੋਜੀਸ਼ਨ ਨੇ ਜਿਹੜਾ ਬਾਹਰ ਦੇਖਿਆ ਕਿ
ਆਪੋਜੀਸ਼ਨ ਨਾਲ ਲੈ ਕੇ ਚੱਲਾਂਗੇ ਜੀ, ਕਿਉਂ ਸਾਨੂੰ
ਆਪੋਜੀਸ਼ਨ ਇਹ ਤੁਸੀਂ ਕਹਿ ਰਹੇ ਹੋ, ਪਰ ਮੈਂ ਆਪੋਜੀਸ਼ਨ ਨਹੀਂ ਮੰਨਦੀ। ਇਹ ਸਾਰੇ ਸਾਡੇ ਭੈਣ ਭਰਾ ਨੇ ਔਰ ਅਸੀਂ ਸਾਰੇ ਰਲ ਕੇ ਪਹਿਲ ਦੇ ਆਧਾਰ ਦੇ ਉੱਤੇ ਲੁਧਿਆਣੇ ਦੀ ਡਿਵੈਲਪਮੈਂਟ ਦਾ ਕੰਮ ਕਰਾਂਗੇ।
ਤਾਰ ਨਾ ਤਾਰ ਤਾਰ ਤਾਰ।